ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਕਿਸਾਨ ਵੀਰੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਅੱਜ ਆਪਾਂ ਤੀਜਾ ਸੂਆ ਮੱਝ ਕਿਹੜੀ ਸ਼ਾਮ ਨੂੰ ਸੂਈ ਆ, ਉਹਦੀ ਪੂਰੀ ਡਿਟੇਲ ਸ਼ੇਅਰ ਕਰਾਂਗੇ। ਆ ਇੱਕ ਨੰਬਰ ਤੇ ਖੜੀ ਆ, ਜੇਰ ਵਗੈਰਾ ਇਹਦੀ ਪੈ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ, ਜੇਰ ਮਗਰ ਪਈ ਆ, ਰਾਤ ਸੂਈ ਆ ਇਹ, ਮਗਰ ਮੇਲ ਕਾਫ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਥਣ ਬਹੁਤ ਸੋਹਣਾ ਲੱਗਿਆ, ਤੋੜ ਕੇ ਦਿਖਾਵਾਂਗੇ। ਆ ਤੋਰਾ ਦੇਖ ਸਕਦੇ ਹੋ ਤੁਸੀਂ ਮੈਂਹ ਦਾ, ਤੀਜਾ ਸੂਆ ਸੂਈ ਆ, ਸ਼ਾਮ ਨੂੰ ਇਹਦੀ ਡਿਲੀਵਰੀ ਹੋਈ ਆ ਰਾਤ। ਹਵਾਨਾ ਬਾ ਕਮਾਲ ਤਿਆਰ ਕੀਤਾ ਹੋਇਆ। ਦੂਜੇ ਸੂਏ ਨੇ ਚੌਦਾਂ ਪਲੱਸ ਦੁੱਧ ਪਾਇਆ ਹੋਇਆਗਾ। ਥੋੜੀ ਬੱਚੇ ਨੂੰ ਤੇਜ਼ੀ ਜ਼ਰੂਰ ਕਰਦੀ ਆ। ਇੱਧਰ ਦੀ ਲੈ ਚੱਲ ਪੁੱਤ, ਇੱਧਰ ਦੀ, ਇੱਧਰ ਦੀ, ਇੱਧਰ ਦੀ। ਚੰਗੀ ਸੇਵਾ ਨਾਲ ਪੰਦਰਾਂ ਨੂੰ ਟੱਚ ਕਰ ਜੂਗੀ ਇਹ, ਕਿਸੇ ਮਾ ਵੀਰ ਕੋਲੇ ਵਧੀਆ ਸੇਵਾ ਹੋਈ ਤਾਂ ਪੰਦਰਾਂ ਕਿਲੋ ਦੁੱਧ ਪਾ ਦੂਗੀ। ਚੌਦਾਂ ਮਾਲਕਾਂ ਦਾ ਦੱਸਿਆ ਵਾ ਜਿੱਥੋਂ ਆਪਾਂ ਲੈ ਕੇ ਆਏ ਆ, ਬਾਕੀ ਦੁੱਧ ਸੇਵਾ ਦਾ ਹੁੰਦਾ ਜੀ। ਹਜੇ ਤਾਂ ਇਹਦੀ ਜੇਰ ਪਈ ਆ ਪਿੱਛੇ, ਕੱਲ੍ਹ ਸੂਈ ਆ ਇਹ ਸ਼ਾਮ ਨੂੰ, ਜੇਰ ਵਗੈਰਾ ਪੈ ਚੁੱਕੀ ਆ ਪ੍ਰੋਪਰ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਝੋਟੀ ਮੈਂਹ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਧਾਰਾਂ ਵਗੈਰਾ ਤੁਹਾਨੂੰ ਥਣਾਂ ਦੀਆਂ ਮਾਰ ਕੇ ਦਿਖਾਵਾਂਗੇ। ਕਈ ਵਾਰੀ ਵੀ ਕੋਈ ਵੀਰ ਆਨਲਾਈਨ ਮੰਗਾ ਲੈਂਦਾ ਗਾ, ਆਪਾਂ ਤੁਹਾਨੂੰ ਇਕੱਲੇ ਇਕੱਲੇ ਥਣ ਦੀ ਚਵਾਈ ਦਿਖਾਵਾਂਗੇ। ਆ ਦੇਖ ਸਕਦੇ ਹੋ, ਥਣਾਂ ਦੀ ਆਪਣੀ ਗਰੰਟੀ ਆ, ਕੋਈ ਭੂਰ ਸਰਲਾ ਨਹੀਂ। ਮਗਰਲੇ ਥਣਾਂ ਦੀਆਂ ਧਾਰਾਂ ਨੇ, ਪੂਰੀ ਰੂਮ ਵਰਗੀ ਪੋਲੀ ਤੇ ਮੋਟੀ ਚਵਾਈ ਆ। ਮੂਹਰਲੇ ਦੀ ਮਾਰ ਦਿਓ ਜੀ। ਕੋਈ ਵੀਰ ਕਈ ਵਾਰੀ ਆਨਲਾਈਨ ਮੰਗਾ ਲੈਂਦਾ, ਥਣਾਂ ਦੀ ਗਰੰਟੀ ਆ, ਤਾਂਹੀਓ ਆਪਾਂ ਧਾਰਾਂ ਮਾਰ ਕੇ ਦਿਖਾਉਣੇ ਆ। ਥੱਲੋਂ ਚੈੱਕ ਪਾਸ ਆ, ਕੋਈ ਦੂਰੋਂ ਨੇੜੋਂ ਬਾਈ ਆਉਂਦਾ ਗਾ, ਉਹਦੇ ਲਈ ਵੀ ਆਪਾਂ ਸਪੈਸ਼ਲ ਇਹ ਧਾਰਾਂ ਮਰਵਾ ਕੇ ਦਿਖਾਉਣੇ ਹੁੰਦੇ ਆ। ਤਾਜੀ ਸੂਈ ਆ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਮੈਂਹ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇਸ ਤੋਂ ਬਿਨਾਂ ਵੀ ਆਪਣੇ ਤੋਂ ਆਪਣੇ ਕੋਲ ਸੱਤ ਤੋਂ ਅੱਠ ਨਗ ਝੋਟੀਆਂ ਦੇ ਪਲੂਣ ਕੁਛ ਦੂਜੇ ਸੂਏ ਤੀਜੇ ਸੂਏ ਅਵੇਲੇਬਲ ਨੇ। ਸੋ ਜਿਹੜੇ ਮੇਰੇ ਵੀਰ ਨੇ ਕੋਈ ਹੋਰ ਪਸ਼ੂ ਲੈਣਾ ਹੋਇਆ, ਉਹ ਵੀ ਆਪਣੇ ਨਾਲ ਸੰਪਰਕ ਕਰ ਲਿਓ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।